ਸਤਿ ਸ਼੍ਰੀ ਅਕਾਲ, ਮੈਂ ਹੈਪੀ ਢੀਂਡਸਾ ਤੇ ਅੱਜ ਦੀ ਇਸ ਰੀਲ ਦੇ ਵਿੱਚ, 21 ਡੇਜ਼ ਟੂ ਹੈਪੀਨੈਸ ਦੀ ਇਸ ਰੀਲ ਦੇ ਵਿੱਚ ਆਪਾਂ ਤੁਹਾਡੇ ਵੱਲੋਂ ਕੀਤੇ ਗਏ ਸਵਾਲ ਦਾ ਜਵਾਬ ਦਿੰਦੇ ਹਾਂ। ਤੁਸੀਂ ਕਿਹਾ ਕਿ ਬਾਉਂਡਰੀਜ਼ ਲਾਗੂ ਕਰਨੀਆਂ ਬਹੁਤ ਔਖੀਆਂ ਨੇ। ਆਲਰਾਈਟ, ਕਿਵੇਂ ਕਰੀਏ? ਆਲਰਾਈਟ, ਚਲੋ ਫਿਰ ਅੱਜ ਦੀ ਰੀਲ ਦੇ ਵਿੱਚ ਆਪਾਂ ਐਸੇ ਬਾਰੇ ਗੱਲ ਕਰਦੇ ਹਾਂ। ਬਾਉਂਡਰੀਜ਼ ਲਾਗੂ ਕਰਨੀਆਂ ਕਿਉਂ ਔਖੀਆਂ ਨੇ? ਕਿਉਂ? ਕਿਉਂਕਿ ਆਪਾਂ ਕਦੇ ਰੱਖੀਆਂ ਹੀ ਨਹੀਂ ਸੀ। ਆਪਾਂ ਜਦੋਂ ਆਪਣੇ ਆਪ ਨੂੰ ਅਵੇਲੇਬਲ ਕਰ ਦਿੰਦੇ ਆ ਬਾਕੀਆਂ ਦੇ ਵਾਸਤੇ, ਸਪੈਸ਼ਲੀ ਉਹਨਾਂ ਵਾਸਤੇ ਜਿਨ੍ਹਾਂ ਨੂੰ ਅਸੀਂ ਆਪਣੇ ਲੋਕ ਕਹਿੰਦੇ ਆ, ਆਪਣਾ ਪਰਿਵਾਰ ਕਹਿੰਦੇ ਆ। ਹੋਣਾ ਤੇ ਚਾਹੀਦਾ ਕਿ ਜਦੋਂ ਕੋਈ ਆਪਣੇ ਆਪ ਨੂੰ ਤੁਹਾਡੇ ਵਾਸਤੇ ਵਿਛਾਉਂਦਾ ਪਿਆ ਤਾਂ ਤੁਸੀਂ ਅੱਗੋਂ ਜਾ ਕੇ ਉਹਨੂੰ ਚੱਕ ਕੇ ਉਹਨੂੰ ਕਹੋਗੇ, "You know what, thank you so much, ਤੁਸੀਂ ਇੰਨਾ ਕਰਦੇ ਪਏ ਹੋ, but let me do something too." ਹੁੰਦਾ ਕੀ ਹੈ, ਇੱਕ ਪਰਸਨ ਅਗਰ ਬਿਲਕੁਲ ਲਿਫਿਆ ਹੋਇਆ ਜ਼ਮੀਨ ਦੇ ਉੱਤੇ, ਤਾਂ ਬਾਕੀ ਜਣੇ ਉਹਦੇ ਉੱਤੇ ਸਿਰਫ ਪੈਰ ਰੱਖ ਕੇ ਲੰਘ ਰਹੇ ਆ ਤੇ ਹੁੰਦਾ ਕਿ you know ਵਾਟ, ਜਿਹੜੇ ਬ੍ਰਿਜ ਤੋਂ ਲੰਘੇ ਨੇ ਉਹ ਪੂਰਾ ਸਿੱਧਾ ਨਹੀਂ ਸੀ। ਫਿਰ ਹੁੰਦਾ ਕੀ ਹੈ, ਜਿਹੜਾ ਇਹ ਬ੍ਰਿਜ ਸੀ ਇਹ ਟੁੱਟ ਜਾਂਦਾ ਹੈ। ਟੁੱਟਦਾ ਹੈ ਤਾਂ ਫਿਰ ਕੀ ਹੁੰਦਾ? ਐਂਡ ਅਪ ਹੁੰਦਾ ਕਿਵੇਂ ਹੈ? ਡਿਪਰੈਸ਼ਨ ਦੀਆਂ ਮੈਡੀਸਿਨਸ ਦੇ ਨਾਲ। ਡਿਪਰੈਸ਼ਨ ਤਾਂ ਵੈਸੇ ਬਹੁਤ ਛੋਟੀ ਚੀਜ਼ ਹੈ, ਜਦੋਂ ਫਿਜ਼ੀਕਲੀ ਬਿਮਾਰੀਆਂ ਲੱਗ ਜਾਂਦੀਆਂ ਇਸ ਬ੍ਰਿਜ ਨੂੰ, ਐਸ ਇਨਸਾਨ ਨੂੰ, ਉਦੋਂ ਕੌਣ ਭੁਗਤਦਾ ਹੈ? ਆਫ ਕੋਰਸ ਇਹ ਇਨਸਾਨ। ਬਿਹਤਰ ਇਹ ਹੈ ਕਿ ਅਸੀਂ ਇਸ ਤੋਂ ਪਹਿਲਾਂ ਕਿ ਤੁਸੀਂ ਉਸ ਨੌਬਤ ਤੇ ਪਹੁੰਚੋ ਕਿ ਜਿੱਥੇ ਤੁਹਾਨੂੰ ਦਵਾਈਆਂ ਲੈਣੀਆਂ ਪੈਣ, ਆਪਣੇ ਆਪ ਨੂੰ ਉਸ ਜਗ੍ਹਾ ਤੋਂ ਚੁੱਕਣਾ ਪਵੇ ਜਿੱਥੇ ਡਿੱਗਿਆਂ ਤੋਂ ਬਾਅਦ ਕਈ ਕਈ ਦਿਨ ਆਰਾਮ ਕਰਨਾ ਪੈਂਦਾ। ਅੱਜ ਤੇ ਤੁਸੀਂ ਤੰਦਰੁਸਤ ਹੋ, ਸ਼ਾਇਦ ਤਬੀਅਤ ਨਾਸਾਜ਼ ਹੋਣੀ ਸ਼ੁਰੂ ਹੋਈ ਹੋਵੇ, ਸ਼ਾਇਦ ਤੁਹਾਡੇ ਵਿੱਚੋਂ ਕੁਝ ਦੀ ਤਬੀਅਤ ਨਾਸਾਜ਼ ਹੋ ਚੁੱਕੀ ਹੈ। ਘਬਰਾਉਣ ਦੀ ਗੱਲ ਨਹੀਂ। ਅਗਰ ਅੱਜ ਵੀ ਆਪਣੇ ਆਪ ਨੂੰ ਪਿਆਰ ਕਰੋਗੇ, ਟੇਕ ਚਾਰਜ ਕਰੋਗੇ ਆਪਣੀ ਜ਼ਿੰਦਗੀ ਦਾ, ਕਿਵੇਂ? ਆਪਣੇ ਸਮੇਂ ਨੂੰ ਆਪ ਸਪੈਂਡ ਕਰਨਾ ਸਿੱਖੋ। ਤੁਹਾਡੇ ਸਮੇਂ ਦਾ ਇੰਚਾਰਜ ਕੋਈ ਹੋਰ ਨਾ ਹੋਵੇ। ਸਭ ਤੋਂ ਵੱਡੀ ਚੀਜ਼ ਬਾਉਂਡਰੀਜ਼ ਲਾਗੂ ਕਰਨ ਦੇ ਵਿੱਚ ਇਹ ਆਉਂਦੀ ਹੈ। ਇੱਕ ਵਾਰ ਜਦੋਂ ਤੁਸੀਂ ਆਪਣੇ ਸਮੇਂ ਦੇ ਆਪ ਇੰਚਾਰਜ ਬਣ ਗਏ, ਦੇਖਿਓ ਤੁਹਾਡੇ ਆਲੇ ਦੁਆਲੇ ਟਾਕਸਿਕ ਲੋਕੀ ਤਾਂ ਹੌਲੀ ਹੌਲੀ ਘਿਰਨਾ ਸ਼ੁਰੂ ਹੋ ਜਾਣਗੇ, ਕਿਉਂਕਿ ਉਹਨੂੰ ਪਤਾ ਲੱਗ ਜਾਏਗਾ ਕਿ ਇੱਥੇ ਉਹਨਾਂ ਦੀ ਦਾਲ ਹੁਣ ਗਲਣੀ ਨਹੀਂ। ਠੀਕ ਹੈ, ਤੁਸੀਂ ਦ੍ਰਿੜ ਇਰਾਦੇ ਨਾਲ ਚੁੱਪਚਾਪ ਆਪਣੇ ਗੋਲ ਵੱਲ ਨੂੰ ਵਧੀ ਜਾਣਾ, ਰੁਕਣਾ ਨਹੀਂ ਕਿਧਰੇ ਵੀ। ਦੇਖਿਓ, ਜ਼ਿੰਦਗੀ ਬਹੁਤ ਖੂਬਸੂਰਤ ਹੈ ਔਰ ਜਿਵੇਂ ਜਿਵੇਂ ਆਪਣੀ ਜ਼ਿੰਦਗੀ ਦੀ ਜਰਨੀ ਵਿੱਚ ਅੱਗੇ ਵਧੋਗੇ, ਤੁਹਾਡੇ ਵਰਗੇ ਲੋਕ ਤੁਹਾਨੂੰ ਮਿਲਦੇ ਰਹਿਣਗੇ ਔਰ ਜ਼ਿੰਦਗੀ ਹੋਰ ਜ਼ਿਆਦਾ ਖੂਬਸੂਰਤ ਔਰ ਜੀਣ ਜੋਗਰੀ ਬਣਦੀ ਰਹਿੰਦੀ ਹੈ। ਔਰ ਫਿਰ ਦੇਖਿਓ, ਤੁਸੀਂ ਹੋਰ ਲੋਕਾਂ ਦੀ ਮਦਦ ਵੀ ਕਰ ਸਕਦੇ ਹੋ, ਇੰਨੀ ਜ਼ਿਆਦਾ ਮਦਦ ਕਰ ਸਕਦੇ ਹੋ ਕਿ ਤੁਸੀਂ ਹੋਰ ਜ਼ਿੰਦਗੀਆਂ ਬਦਲ ਸਕਦੇ ਹੋ। ਉਹ ਬਣੋ। ਕਿਵੇਂ? ਬਾਉਂਡਰੀਜ਼ ਦੇ ਨਾਲ। ਕਿਵੇਂ? ਨਾ ਕਹਿਣੀ ਸਿੱਖ ਕੇ ਆਪਣੇ ਸਮੇਂ।